ਅਮਨ।
ਹਾਂਜੀ।
ਚਾਹ ਬਣਾ ਲੈ ਪੁੱਤ, ਚਾਹ, ਸਰੀਰ ਜਿਹਾ ਟੁੱਟਿਆ ਪਿਆ, ਚਾਹ ਕਰ ਲੈ।
ਮੰਮੀ, ਚਾਹ ਤਾਂ ਮੈਂ ਬਣਾ ਲੈਂਦੀ। ਨਾਲੇ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਚਾਹ ਪੱਤੀ ਤਾਂ ਹੈ ਨਹੀਂ।
ਹੈ ਨਹੀਂ?
ਨਾ, ਤੁਹਾਨੂੰ ਕੱਲ੍ਹ ਕਿਹਾ ਤਾਂ ਹੈਗਾ ਜੀ।
ਮੈਂ ਤਾਂ ਕਿਹਾ ਲਿਆਂਦੀ ਤੀ।
ਬਸ ਜਿਹੜੀ ਸਵੇਰੇ ਬਣਾ ਲਈ ਉਹੀ ਤੀ, ਹੁਣ ਜੋਗੀ ਨਹੀਂ ਹੈਗੀ।
ਚੱਲ ਫਿਰ ਐਂ ਕਰ।
ਹਾਂ।
ਮੈਨੂੰ ਦੇ ਕੌਲੀ, ਨਾਲੇ ਤਾਂ ਮੈਂ ਇਹਨਾਂ ਦੀ ਨਵੀਂ ਬਹੂ ਦੇਖ ਕੇ ਆਉਣੀ ਆ।
ਅੱਛਾ।
ਨਾਲੇ ਚਾਹ ਪੱਤੀ ਲਿਆਉਣੀ ਹੈ ਨਾ।
ਠੀਕ ਹੈ, ਚੱਲ ਜਾਇਓ ਫਿਰ।
ਹਾਂ।
ਮੈਂ ਇੰਨੇ ਕੱਪੜੇ ਧੋ ਲਵਾਂ।
ਫੇਰ ਕੱਟ ਦਿੰਨੇ, ਕੋਈ ਨਾ, ਸ਼ਾਮ ਨੂੰ ਕਰਨਾ ਤਾਂ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਲੈ ਕੌਲੀ ਦੇ ਦੇ ਮੈਨੂੰ। ਲੈ, ਮੈਂ ਤਾਂ ਖੜਕਾ ਕੇ ਆਈ ਆ ਨਾ, 2 ਮਹੀਨੇ ਹੋ ਗਏ ਆਈ ਨੂੰ, ਨਾ ਕੰਮ ਕਰਦੀ ਨਾ ਡੱਕਾ ਤੋੜਦੀ ਆ। ਸੱਸ ਕੰਮ ਕਰਦੀ ਫਿਰਦੀ ਆ। ਆਪਾਂ ਤਾਂ ਖੜਕਾਇਆ ਏ, ਵਧੀਆ ਕਿਹਾ ਏ। ਅਮਨ।
ਹਾਂਜੀ।
ਲੈ ਆ ਚਾਹ ਪੱਤੀ ਲੈ ਜਾ, ਚਾਹ ਕਰ ਲੈ ਹੁਣ।
ਅੱਛਾ।
ਹੋਰ ਪੀ ਲਈਏ।
ਲੱਗ ਗਿਆ ਨਵੀਂ ਬਹੂ ਦਾ ਜੀ ਲੱਗ ਗਿਆ?
ਜੀ ਤਾਂ ਆਪੇ ਲੱਗਣਾ, ਵਿਹਲੀ ਬੈਠੀ ਆ।
ਅੱਛਾ।
2 ਮਹੀਨੇ ਹੋ ਗਏ।
ਹਾਂ।
ਜਾਂ ਦੇਖੋ ਫੋਨ 'ਚ ਮੈਂ ਤਾਂ ਗੱਲਾਂ ਕਰੀ ਜਾਂਦੀ ਹੈ, ਕਨੀ ਮਾਂ ਨਾਲ, ਕਨੀ ਭੈਣ ਗੱਲ। ਵੀ ਦੱਸ, ਮੈਂ ਤਾਂ ਖੜਕਾਇਆ ਹੀ ਭਾਈ, ਆਪਾਂ ਤਾਂ ਕਿਹਾ ਏ।
ਤੁਹਾਨੂੰ ਕੀ ਲੋੜ ਪਈ ਤੀ ਭਲਾ ਕਹਿਣ ਦੀ, ਦੱਸ?
ਇਹ ਫਿਰ ਐ ਸਿਰ ਪਰ ਚੜ੍ਹ ਕੇ ਬਹਿ ਜੂਗੀ ਅਮਨ।
ਉਹ ਹਜੇ 2 ਮਹੀਨੇ ਹੋਏ ਨੇ, ਆਪਣੀ ਮਾਂ ਨਾਲ ਗੱਲਾਂ ਕਰਦੀ ਹੋਣੀ ਜਾਂ ਆਪਣੀ ਭੈਣ ਨਾਲ ਗੱਲਾਂ ਕਰਦੀ ਹੋਣੀ ਆ।
ਚੱਲ ਗੱਲਾਂ ਤਾਂ ਕਰਦੀ, ਫਿਰ ਕੰਮ ਨੂੰ ਤਾਂ ਹੱਥ ਪਾ ਸਕਦੀ ਹੈ ਨਾ ਮਾੜਾ ਮੋਟਾ।
ਕੰਮ ਨੂੰ ਵੀ ਲੱਗ ਜੂਗੀ ਮੰਮੀ, ਹਜੇ ਇੱਕ ਦੂਜੇ ਦੇ ਘਰ ਦਾ ਭੇਤ ਆਉਣ ਨੂੰ ਟਾਈਮ ਵੀ ਲੱਗ ਜਾਂਦਾ। ਜਿਹੜੇ ਘਰ ਚੋਂ ਆਈ ਆ, ਕੀ ਪਤਾ ਕਿੰਨੀ ਕੁ ਲਾਡਲੀ ਹੋਊਗੀ ਉਹ। ਪਤਾ ਮੰਮੀ ਕੀ ਆ, ਜਦ ਆਪਾਂ ਗਮਲੇ ਚੋਂ ਬੂਟਾ ਪੱਟ ਕੇ ਦੂਏ ਗਮਲੇ ਚ ਲਾਉਂਦੇ ਆ, ਉਹ ਵੀ ਤਾਂ ਮੁਰਝਾ ਜਾਂਦਾ ਹੈ। ਫਿਰ ਇਹ ਤਾਂ ਫਿਰ ਵੀ ਇਨਸਾਨ ਆ। ਤੁਸੀਂ ਯਾਦ ਕਰੋ, ਜਦ ਮੇਰਾ ਨਵਾਂ ਵਿਆਹ ਹੋਇਆ ਆ, ਚਾਚੀ ਕਿੱਡਾ ਬੋਲ ਮਾਰ ਕੇ ਗਈ ਵੀ ਇਹਨੂੰ ਤਾਂ ਕੁਛ ਨਹੀਂ ਆਉਂਦਾ, ਇਹਨੂੰ ਫਲਾਣਾ ਨਹੀਂ ਆਉਂਦਾ। ਮੈਂ ਸਿੱਖ ਗਈ ਹੌਲੀ ਹੌਲੀ ਕੰਮ।
ਹਾਂ, ਸਿੱਖ ਗਈ ਪੁੱਤ।
ਫਿਰ ਉਹ ਬੋਲਿਆ ਹੋਇਆ ਬੋਲ ਮੈਨੂੰ ਅੱਜ ਤੱਕ ਨਹੀਂ ਭੁੱਲਦਾ।
ਭੁੱਲਦਾ ਤਾਂ ਨਹੀਂ ਹੁੰਦਾ ਪੁੱਤ।
ਫਿਰ ਤੁਸੀਂ ਦੱਸੋ, ਤੁਹਾਨੂੰ ਨਹੀਂ ਕਿਸੇ ਨੇ ਮਾੜਾ ਚੰਗਾ ਬੋਲ ਬੋਲਿਆ ਹੋਣਾ?
ਮੈਨੂੰ ਬਥੇਰਾ ਕੁਛ ਬੋਲੀਆਂ। ਹੁਣ ਮੈਨੂੰ ਕਿਹੜਾ ਥੋੜੇ ਬੋਲ ਮਾਰੇ ਮੇਰੀਆਂ ਚਾਚੀਆਂ ਤਾਈਆਂ ਨੇ।
ਫਿਰ ਤੁਸੀਂ ਉਹ ਬੋਲ ਭੁੱਲ ਗਏ?
ਰੋਟੀ ਨਹੀਂ ਆਉਂਦੀ, ਇਹਨੂੰ ਐ ਨਹੀਂ ਆਉਂਦਾ।
ਨਹੀਂ, ਤੁਸੀਂ ਉਹ ਬੋਲ ਭੁੱਲ ਗਏ ਫਿਰ?
ਨਾ, ਮੈਂ ਕਿੱਥੇ ਭੁੱਲ ਜੂ, ਮੇਰੇ ਤਾਂ ਮਰਦੇ ਦਮ ਤੱਕ ਰੜਕਦੇ ਰਹਿਣਗੇ।
ਫਿਰ ਹੁਣ ਤੁਸੀਂ ਦੇਖ ਲਓ, ਮੈਂ ਤਾਂ ਕਹਿੰਦੀ ਆ ਮੈਂ ਚਾਹ ਬਣਾਉਣੀ ਆ, ਤੁਸੀਂ ਜਾ ਕੇ ਉਹਨੂੰ ਕਹਿ ਕੇ ਆਓ ਵੀ ਪੁੱਤ ਗੁੱਸਾ ਨਾ ਕਰੀਂ, ਮੈਂ ਤਾਂ ਵੈਸੇ ਹੀ ਗੱਲ ਕਰਤੀ।
ਹੋ ਗਈ ਹਨਾ।
ਜਾਇਓ, ਮੈਂ ਚਾਹ ਬਣਾ ਲੈਣੀ ਆ।
ਨਿਆਣੀ ਦਾ ਮਨ ਉਖੜ ਗਿਆ ਹੁਣ।
ਉਹੀ ਤਾਂ ਗੱਲ ਆ।
ਚੱਲ ਮੈਂ ਬਹਾਨੇ ਜੇ ਕੋਲ ਚਲੀ ਜਾਂਦੀ ਆ।
ਠੀਕ ਹੈ, ਜਾਓ।
ਹਾਂ, ਕਹਿ ਆਉਣੀ ਆ ਵਿਚਾਰੀ ਨੂੰ।
ਠੀਕ।